ਦੋਸਤੋ, ਤੁਸੀਂ ਦੇਖ ਹੀ ਲਿਆ ਹੋਣਾ ਕਲਿੱਪਾਂ ਤੋਂ ਆਪਾਂ ਕਿੱਥੇ ਜਾ ਰਹੇ ਸੀਗੇ ਤੇ ਕਿੱਥੇ ਪਹੁੰਚ ਗਏ। ਆਪਾਂ ਮੂਸੇ ਵਾਲੇ ਦੇ ਪਿੰਡ ਆਏ ਸੀਗੇ। ਤੁਸੀਂ ਦੇਖ ਲਿਆ ਹੋਣੀਆਂ, ਪਿੰਡ ਦਾ ਲੱਗਿਆ ਸੀਗਾ ਬੋਰਡ, ਮੂਸੇ ਆਏ ਆਪਾਂ ਤੇ ਤੁਹਾਨੂੰ ਦਿਖਾਉਂਦੇ ਆ ਸਿੱਧੂ ਮੂਸੇਵਾਲੇ ਦਾ ਘਰ। ਤੇ ਆਪਾਂ ਅੱਜ ਉਹਨਾਂ ਦਾ ਘਰ ਦੇਖਣ ਆਏ ਸੀਗੇ। ਇਹ ਹੈਗਾ ਘਰ ਦਾ ਫਰੰਟ ਜਿੱਥੇ ਆਪਾਂ ਖੜੇ ਆ, ਗੱਡੀ ਪਾਰਕ ਕਰੀ ਆ। ਤੇ ਇਹ ਬਾਜ਼ਾਰ, ਘਰ ਦੇ ਨਾ ਫਰੰਟ ਤੇ ਪੂਰਾ ਬਾਜ਼ਾਰ ਬਣਿਆ, ਪੂਰੀਆਂ ਦੁਕਾਨਾਂ ਬਣੀਆਂ। ਆਹ ਦੇਖੋ, ਮਤਲਬ ਕਈ ਲੋਕਾਂ ਨੂੰ ਰੁਜ਼ਗਾਰ ਮਿਲ ਗਿਆ। ਆਹ ਦੇਖੋ ਕਿੰਨੀਆਂ ਦੁਕਾਨਾਂ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਸਾਰੀਆਂ ਹੀ ਮੂਸੇ ਵਾਲੇ ਦੇ, ਸਿੱਧੂ ਮੂਸੇਵਾਲੇ ਦੇ ਸਾਰੀਆਂ ਹੀ ਪੇਂਟਿੰਗ ਹੋਈ ਆ ਕੱਪਾਂ ਤੇ, ਕੁਛ ਫੋਟੋਆਂ। ਆਹ ਦੇਖੋ, ਆਹ ਦੇਖੋ ਪੂਰਾ ਬਾਜ਼ਾਰ, ਮਤਲਬ ਕਿੰਨੇ ਕਿੰਨੀਆਂ ਦੁਕਾਨਾਂ ਪਾਤੀਆਂ ਲੋਕਾਂ ਨੇ, ਇੰਨਾ ਰੁਜ਼ਗਾਰ ਮਿਲ ਗਿਆ ਲੋਕਾਂ ਨੂੰ। ਬਹੁਤ ਸੋਹਣੀਆਂ ਦੁਕਾਨਾਂ ਤੇ ਬਾਈ ਦੀਆਂ ਫੋਟੋਆਂ ਲੱਗੀਆਂ। ਤੇ ਆਪਾਂ ਤਾਂ ਆਏ ਸੀਗੇ ਕਿਉਂਕਿ ਹੁਣ ਚੱਲ ਰਿਹਾ ਮਈ ਦਾ ਮਹੀਨਾ। ਮਈ ਦੇ ਮਹੀਨੇ ਵਿੱਚ ਬਾਈ ਦੀ ਡੈਥ ਹੋ ਗਈ ਸੀ ਸਿੱਧੂ ਮੂਸੇਵਾਲੇ, ਤੁਹਾਨੂੰ ਸਾਰਿਆਂ ਨੂੰ ਪਤਾ ਉਨੱਤੀ ਮਈ ਨੂੰ ਉਹਨਾਂ ਦੀ ਡੈਥ ਹੋ ਗਈ ਸੀ। ਤਾਂ ਆਪਾਂ ਤਾਂ ਕਰਕੇ ਮਈ ਦੇ ਮਹੀਨੇ ਇਹਨਾਂ ਦੇ ਪਿੰਡ ਆਏ ਸੀਗੇ ਤੇ ਤੁਹਾਨੂੰ ਦਿਖਾਉਣਾ ਆਹ ਪੂਰੀ ਜਗ੍ਹਾ ਪਾਰਕਿੰਗ ਕਰਨ ਨੂੰ ਇਹਨਾਂ ਰੱਖੀ ਆ। ਤੇ ਇੱਕ ਦੋ ਤਿੰਨ ਉਹ ਫਰੰਟ ਤੇ ਘਰ, ਉਹ ਬਾਈ ਦਾ ਘਰ ਸਾਹਮਣੇ ਆਹ ਵਾਲਾ। ਇੱਧਰ ਵੀ ਪੂਰੀਆਂ ਆ ਜਿਹੜੀ ਪੂਰੀ ਪਾਰਕਿੰਗ ਆ ਨਾ, ਇੱਥੇ ਪੂਰੀਆਂ ਸ਼ੌਪ ਹੁੰਦੀਆਂ, ਦੁਕਾਨਾਂ ਹੁੰਦੀਆਂ। ਸੰਡੇ ਨੂੰ ਪੂਰੀ ਭੀੜ ਹੁੰਦੀ ਆ ਤੇ ਜਾਂ ਉਨੱਤੀ ਤਰੀਕ ਨੂੰ ਤਾਂ ਬਹੁਤ ਭੀੜ ਹੋਊਗੀ ਪਿੰਡ 'ਚ। ਤੇ ਉਹ ਸਾਹਮਣੇ ਬਾਈ ਦਾ ਘਰ ਆ ਦੇਖੋ। ਕੁਛ ਨਾ ਕੰਮ ਚੱਲ ਰਿਹਾ ਘਰ ਦੇ ਸਾਹਮਣੇ, ਕੋਈ ਸੀਵਰੇਜ ਦਾ ਕੰਮ ਚੱਲ ਰਿਹਾ, ਉਹਦਾ ਕਰਕੇ ਜੇਸੀਬੀ ਆ ਲੱਗੀਆਂ। ਆਪਾਂ ਹੁਣ ਚੱਲਦੇ ਆ ਘਰੇ, ਤੁਹਾਨੂੰ ਘਰ ਦਿਖਾਉਂਦੇ ਆ। ਇਹ ਸੀਗਾ ਬਾਈ ਦਾ ਘਰ, ਆ ਫਰੰਟ ਆ, ਇੱਥੇ ਕੰਮ ਚੱਲ ਰਿਹਾ। ਉਹ ਫਾਦਰ ਸਾਹਿਬ ਖੜੇ ਬਾਈ ਦੇ। ਉਹਨਾਂ ਦੇ ਫਾਦਰ ਸਾਹਿਬ ਨੂੰ ਆਪਾਂ ਮਿਲ ਲਿਆ ਹੈਗਾ। ਤੇ ਇਹ ਬਾਈ ਦਾ ਘਰ, ਹਵੇਲੀ ਤੁਸੀਂ ਦੇਖ ਲਓ। ਆਹ ਬਾਈ ਦੀ ਕੋਠੀ। ਮੂਸੇਵਾਲਾ ਬਾਈ ਲੈਜੈਂਡਰ ਇੱਕ ਸਿੰਗਰ ਸੀਗਾ, ਜਿਹੜਾ ਪੂਰੇ ਪੰਜਾਬ ਨਹੀਂ ਪੂਰੇ ਵਰਲਡ ਦਾ ਸਿੰਗਰ ਸੀਗਾ। ਤੇ ਅੱਜ ਉਹ ਸਾਡੇ ਵਿੱਚ ਨਹੀਂ ਗਾ, ਬਟ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਅਮਰੀਕਾ, ਕੈਨੇਡਾ, ਪੂਰੇ ਪੂਰੀਆਂ ਕੰਟਰੀਆਂ ਤੋਂ, ਵਿਦੇਸ਼ਾਂ ਤੋਂ ਬਾਈ ਨੂੰ, ਬਾਈ ਦੇ ਪਿੰਡ ਬਾਈ ਨੂੰ ਦੇਖਣ ਆਉਂਦੇ, ਬਾਈ ਦੇ ਘਰਦਿਆਂ ਨੂੰ ਮਿਲਣ ਆਉਂਦੇ ਹੁਣ ਵੀ। ਇਹ ਬਾਈ ਦਾ ਘਰ, ਇਹ ਹਵੇਲੀ ਆ। ਮੈਨੂੰ ਬਹੁਤ ਸਾਰੇ ਦੋਸਤਾਂ ਨੇ ਕਿਹਾ ਸੀਗਾ ਵੀ ਬਾਈ ਮੂਸੇ ਵਾਲੇ ਬਾਈ ਦੇ ਘਰੇ ਜਾ ਕੇ ਆਇਓ, ਤਾਂ ਆਪਾਂ ਆਏ ਸੀਗੇ ਅੱਜ। ਇਹ ਬਾਈ ਦੀ ਹਵੇਲੀ ਆ ਦੇਖੋ। ਇਹ ਬਾਈ ਦੇ ਟਰੈਕਟਰ ਖੜੇ ਆ ਜਿਨ੍ਹਾਂ ਨਾਲ ਬਾਈ ਖੇਤੀ ਕਰਦਾ ਸੀ। ਇਹ ਡੌਗ ਕੁੱਤਾ ਰੱਖਿਆ ਬਾਈ, ਸ਼ੌਂਕੀ ਸੀਗਾ ਜਾਨਵਰਾਂ ਦਾ ਉਹਨਾਂ ਨੇ। ਦੇਖੋ ਝੋਟਾ, ਇਹ ਉਨਾਹਠ ਗਿਆਰਾਂ ਬਾਈ ਉਨਾਹਠ ਗਿਆਰਾਂ ਦਾ ਸ਼ੌਂਕੀ ਸੀਗਾ, ਪੂਰੇ ਮੋਡੀਫਾਈ ਕਰਾ ਕੇ ਟਰੈਕਟਰ ਰੱਖੇ ਉਨਾਹਠ ਗਿਆਰਾਂ।
ਬਹੁਤ ਸਾਰੇ ਲੋਕ ਦੇਖਣ ਆਉਂਦੇ ਬਾਈ। ਦੋਸਤੋ, ਬਹੁਤ ਸਾਰੇ ਲੋਕ ਡੇਲੀ ਆਉਂਦੇ ਆ। ਹੁਣ ਤਾਂ ਚਲੋ ਸ਼ਾਮ ਦਾ ਟਾਈਮ ਹੈਗਾ, ਲੋਕ ਘੱਟ ਗਏ। ਇੱਧਰ ਬਾਈ ਦੀਆਂ ਜੀਪਾਂ, ਗੱਡੀਆਂ। ਹੁਣ ਦੋਸਤੋ ਤੁਹਾਨੂੰ ਉਹ ਜੀਪ ਦਿਖਾਉਣਾ ਜਿਹਦੇ ਵਿੱਚ ਬਾਈ ਦੀ ਡੈਥ ਹੋਈ ਸੀ, ਜਿਹਦੇ ਵਿੱਚ ਗੋਲੀਆਂ ਮਾਰ ਕੇ ਬਾਈ ਨੂੰ ਮਾਰ ਦਿੱਤਾ ਸੀਗਾ। ਇਹ ਵਾਲੀ ਜੀਪ ਸੀਗੀ। ਬਾਈ ਇਸ ਜੀਪ 'ਚ ਆ ਰਿਹਾ ਸੀਗਾ ਜਦ ਜਿੱਦੇ ਬਾਈ ਦੀ ਡੈਥ ਹੋਈ ਆ, ਜਦੋਂ ਗੋਲੀਆਂ ਮਾਰੀਆਂ ਤਾਂ ਐਸ ਜੀਪ ਦੇ ਵਿੱਚ ਡੈਥ ਹੋਈ ਸੀਗੀ। ਉਹ ਤੁਸੀਂ ਦੇਖੋ ਫਰੰਟ ਵਾਲੇ ਸ਼ੀਸ਼ੇ ਤੇ ਗੋਲੀਆਂ ਦੇ ਨਿਸ਼ਾਨ ਦੇਖੋ। ਇਹ ਜੀਪ ਸੀਗੀ, ਇਹ ਥਾਰ ਆ ਮਹਿੰਦਰਾ ਹਨਾ। ਤੇ ਦੂਸਰੀ ਗੱਡੀ ਬਾਈ ਦੀ ਹੈਗੀ ਆ ਸਕਾਰਪੀਓ ਤੇ ਉਧਰ ਆਲਟੋ ਖੜੀ ਆ। ਬਾਕੀ ਤੁਸੀਂ ਦੇਖ ਲਏ ਸਾਰੇ ਸੰਦ ਬਾਈ ਦੇ, ਖੇਤੀ ਵਾਲੇ ਟਰਾਲੀ, ਟਰੈਕਟਰ, ਉਹ ਸਾਰੇ ਇਹ ਹਵੇਲੀ 'ਚ ਖੜ੍ਹੇ ਆ। ਦੇਖੋ ਕਿੰਨੀ ਵੱਡੀ ਹਵੇਲੀ ਆ, ਇੱਕ ਕਿੱਲੇ ਦੀ, ਘੱਟ ਤੋਂ ਘੱਟ ਇੱਕ ਕਿੱਲੇ ਦੀ ਇਹ ਹਵੇਲੀ ਆ ਤੇ ਨਾਲ ਬਾਈ ਦਾ ਉਹ ਘਰ ਆ, ਕੋਠੀ। ਤੇ ਇੱਧਰ ਕਮਰੇ ਬਣੇ, ਇੱਧਰ ਵੀ ਬਰਾਂਡਾ। ਇਹ ਜਿਹੜੀ ਥਾਰ, ਇਹ ਜਿਹੜੀ ਥਾਰ ਹੈਗੀ ਇਹ ਬਾਈ ਦੇ ਰਾਸ ਨਹੀਂ ਆਈ। ਇੱਕ ਆਹ ਜੀਪ, ਇਹ ਵੀ ਸ਼ੌਂਕ ਨਾਲ ਰੱਖੀ ਹੋਈ ਸੀਗੀ। ਤੇ ਬਾਕੀ ਤਾਂ ਦੇਖ ਦਿਖਾਤੇ ਤੁਹਾਨੂੰ ਸਾਰੇ ਟਰੈਕਟਰ। ਇੱਧਰ ਕੁਛ ਨਾ ਸੌਂਗ ਦੀਆਂ ਲਿਖੀਆਂ ਹੈਗੀਆਂ ਲਾਈਨਾਂ, ਉਹ ਤੁਹਾਨੂੰ ਦਿਖਾਉਣਾ। ਆ ਦੇਖੋ, ਸ਼ੁਭਦੀਪ ਸਿੱਧੂ ਮੂਸੇਵਾਲਾ ਪਿੰਡ ਆ ਗਿਆ, ਬੱਦਲਾਂ ਲਕੋਇਆ ਚੰਨ ਫੇਰ ਆ ਗਿਆ। ਪੜ੍ਹ ਲਿਓ, ਸਕਰੀਨਸ਼ਾਟ ਲਾ ਕੇ ਦੋਸਤੋ ਪੜ੍ਹ ਲਿਓ ਤੁਸੀਂ, ਠੀਕ ਹੈ। ਤੇ ਇੱਧਰ ਬਾਈ ਦੀ ਫੋਟੋ, ਬਾਈ ਦਾ ਬੁੱਤ ਲੱਗਿਆ ਹੈਗਾ, ਸੌਰੀ। ਦੇਖੋ ਕਿੰਨਾ ਘੈਂਟ।
ਤੇ ਅੱਗੇ ਵੀ ਦੇਖਦੇ ਆਪਾਂ, ਇੱਕ ਬਾਈ ਦਾ ਬੁੱਤ ਆਹ ਲੱਗਿਆ ਹੈਗਾ ਬਾਈ ਦਾ ਐਵੇਂ ਹੀ ਸੱਜੀ ਬਾਂਹ ਤੇ ਦੇਖੋ, ਸੱਜੀ ਬਾਂਹ ਤੇ ਬਾਈ ਨੇ ਟੈਟੂ ਬਣਵਾਇਆ ਸੀਗਾ। ਤੇ ਬਾਕੀ ਉਹ ਕਮਰੇ ਤੇ ਉਹ ਸਾਹਮਣੇ ਬਾਈ ਦਾ ਘਰ, ਕੋਠੀ ਤੇ ਹਵੇਲੀ ਬਾਈ ਦੀ। ਹੁਣ ਦੋਸਤੋ ਤੁਹਾਨੂੰ ਸਾਰਾ ਕੁਝ ਦਿਖਾਤਾ, ਬਾਈ ਦੀ ਹਵੇਲੀ ਦਿਖਾਤੀ ਤੇ ਆ ਬਾਈ ਦੀਆਂ ਗੱਡੀਆਂ ਦਿਖਾਤੀਆਂ। ਹੁਣ ਆਪਾਂ ਬਾਈ ਦੀ ਸਮਾਧ ਦੇਖਣ ਜਾਣਾ ਹੈਗਾ, ਉਹ ਦਿਖਾਉਂਦੇ ਤੁਹਾਨੂੰ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦੇ ਆ। ਇਹ ਮੇਨ ਗੇਟ ਜਿੱਥੋਂ ਆਪਾਂ ਐਂਟਰ ਹੋਏ ਸੀ ਹਵੇਲੀ ਨੂੰ, ਤੇ ਉਹ ਬਾਈ ਦਾ ਇੱਕ ਉੱਪਰ ਉਹ ਵੀ ਲੱਗੀ ਹੈਗੀ ਆ, ਫੋਟੋ ਵੀ ਲੱਗੀ ਹੈਗੀ ਆ। ਦੇਖੋ ਉਹਨਾਂ ਦੇ ਫਾਦਰ ਤੇ ਮਦਰ ਨਾਲ ਵੱਡਾ ਬੋਰਡ ਲੱਗਿਆ ਹੈਗਾ। ਹੁਣ ਆਪਾਂ ਬਾਈ ਦਾ ਘਰ ਤਾਂ ਦੇਖ ਲਿਆ, ਹੁਣ ਆਪਾਂ ਚੱਲਦੇ ਆ ਉਹਨਾਂ ਦੀ ਸਮਾਧ ਤੇ। ਤੇ ਉਹ ਸਾਹਮਣੇ ਜਿਹੜਾ ਆਪਾਂ ਪਹਿਲਾਂ ਦੇਖ ਲਿਆ ਬਾਜ਼ਾਰ, ਦੇਖੋ ਕਿੰਨੀਆਂ ਗੱਡੀਆਂ, ਕਿੰਨੇ ਲੋਕ ਆਉਂਦੇ ਬਾਈ ਨੂੰ ਮਿਲਣ, ਬਾਈ ਦੇ ਉਹ ਸੌਰੀ ਬਾਈ ਨੂੰ ਕੀ ਬਾਈ ਦੇ ਫਾਦਰ ਸਾਹਿਬ ਨੂੰ ਮਿਲਣ ਤੇ ਉਹਨਾਂ ਦਾ ਘਰ ਦੇਖਣ। ਕਿੰਨੀਆਂ ਗੱਡੀਆਂ। ਆ ਬਾਈ ਦੀ ਫੋਟੋ ਤੇ ਉਹ ਬਾਈ ਦਾ ਘਰ। ਇਹ ਦੇਖੋ ਮੂਸੇ ਵਾਲੇ ਦੇ ਘਰ ਦੇ ਸਾਹਮਣੇ ਕੰਮ ਚੱਲ ਰਿਹਾ। ਦੋਸਤੋ ਬਹੁਤ ਦੋਸਤਾਂ ਦੀ ਡਿਮਾਂਡ ਤੇ ਅੱਜ ਆਪਾਂ ਘਰ ਦੇਖਣ ਆਏ, ਘਰ ਵੀ ਦੇਖ ਲਿਆ। ਇਹ ਬਾਈ ਦੇ ਪਿੰਡ ਨੂੰ ਆਉਣ ਦਾ ਰਸਤਾ, ਜਿਹੜੇ ਰਸਤੇ ਆਪਾਂ ਆਏ, ਤੇ ਥੋੜਾ ਜਿਹਾ ਨਾ ਕੋਈ ਸੀਵਰੇਜ ਪੈ ਰਿਹਾ ਕਰਕੇ ਪੱਟਿਆ ਪੁੱਟਿਆ ਹੈਗਾ। ਤੇ ਆਹ ਪੂਰੀ ਅੱਗੇ ਇੱਕ ਕਿੱਲਾ ਜ਼ਮੀਨ, ਇੱਕ ਦੋ ਕਿੱਲੇ ਜ਼ਮੀਨ ਆ ਪੂਰੀ ਦੁਕਾਨਾਂ ਦਕੂਨਾਂ ਲਾਉਣ ਨੂੰ, ਪਾਰਕ ਕਰਨ ਨੂੰ ਛੱਡੀ ਹੋਈ ਇਹਨਾਂ ਨੇ। ਕਹਿੰਦੇ ਆ ਕਿ ਸਾਡੀ ਗੱਲ ਹੋਈ ਸੀ ਹੁਣ ਐਸ ਐਚ ਓ ਸਾਹਿਬ ਨਾਲ, ਉਹ ਕਹਿੰਦੇ ਕਿ ਲਗਭਗ ਸੰਡੇ ਨੂੰ ਡੇਢ ਲੱਖ ਬੰਦਾ, ਸੌਰੀ ਪੰਜਾਹ ਹਜ਼ਾਰ ਬੰਦਾ ਆਉਂਦਾ ਇਹਨਾਂ ਦੇ ਘਰੇ ਘਰ ਦੇਖਣ, ਤੇ ਵੈਸੇ ਦੋ ਤਿੰਨ ਹਜ਼ਾਰ ਡੇਲੀ ਆਉਂਦਾ, ਤੇ ਸੰਡੇ ਜ਼ਿਆਦਾ ਲੋਕ ਆਉਂਦੇ ਆ। ਸੰਡੇ ਆ ਪੂਰਾ ਬਾਜ਼ਾਰ ਕਹਿੰਦੇ ਭਰਿਆ ਹੁੰਦਾ। ਤੇ ਹੁਣ ਆਪਾਂ ਸਮਾਧ ਤੇ ਚੱਲਦੇ ਆ। ਇਹ ਬੱਚੇ ਕਹਿੰਦੇ ਸਾਡੇ ਤੋਂ ਕੁਝ ਖਰੀਦ ਲਓ, ਹੁਣ ਦੇਖਦੇ ਆ।
ਬਾਈ ਬਾਈ ਦੀ ਸਮਾਧ ਤੇ ਜਾਣਾ ਸੀ, ਕਿਹੜੀ ਸਾਈਡ ਆ? ਸਿੱਧਾ ਹੀ ਆ। ਦੋਸਤੋ, ਆਪਾਂ ਬਾਈ ਦੀ ਸਮਾਧ ਤੇ ਆ ਗਏ ਤੇ ਆਹ ਦੇਖੋ ਬਾਈ ਦੀ ਸਮਾਧ ਤੇ ਵੀ ਜਿਹੜਾ ਰੋਡ ਹੈਗਾ ਉੱਥੇ ਵੀ ਪੂਰੀਆਂ ਦੁਕਾਨਾਂ। ਇਹ ਦੇਖੋ ਘੱਟ ਤੋਂ ਘੱਟ ਤੀਹ ਚਾਲੀ ਦੁਕਾਨਾਂ ਉਰੇ ਲੱਗੀਆਂ ਹੈਗੀਆਂ। ਤੁਸੀਂ ਇੱਕ ਗੱਲ ਦੇਖੋ ਬਾਈ ਦੀ, ਚਲੋ ਰੱਬ ਨੇ ਉਨੀ ਕੁ ਲਿਖੀ ਸੀਗੀ ਤਾਂ ਬਟ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲ ਗਿਆ ਹਨਾ। ਇੰਨਾ ਦਿਨਾਂ ਦੇ ਵਿੱਚ ਇਸ ਮਹੀਨੇ 'ਚ ਸਿੱਧੂ ਮੂਸੇਵਾਲਾ ਬਾਈ ਸਾਡੇ ਤੋਂ ਜਿਹੜਾ ਵਿਛੜ ਗਿਆ ਸੀਗਾ। ਆ ਦੇਖੋ ਕਿੰਨੇ ਦੁਕਾਨਾਂ ਤੇ ਆ ਬਾਈ ਦੀ ਸਮਾਧ। ਆਪਾਂ ਚੱਲਦੇ ਆਂ, ਦਿਖਾਉਂਦੇ ਹਾਂ ਤੁਹਾਨੂੰ। ਆ ਦੇਖੋ ਘੱਟ ਤੋਂ ਘੱਟ ਕਿੱਲਾ ਕਿੱਲਾ ਇੱਕ ਜਗ੍ਹਾ ਉਰੇ। ਇੱਥੇ ਨਾ ਦੁਕਾਨਦਾਰ ਜਿਹੜੇ ਆ ਉਹ ਬਾਈ ਦੇ ਨਾਂ ਦੇ, ਬਾਈ ਦੀਆਂ ਫੋਟੋਆਂ, ਬਾਈ ਦੇ ਛੱਲੇ ਸਾਰੇ ਵੇਚੀ ਜਾਂਦੇ। ਦੇਖੋ ਇੱਥੇ ਵੀ ਅੰਕਲ ਬੈਠਾ ਗਾ। ਚਲੋ ਅਸੀਂ ਤਾਂ ਲੈ ਲਈ, ਫੋਟੋ ਵੀ ਲੈ ਲਈ ਬਾਈ ਦੀ, ਛੱਲਾ ਵੀ ਲੈ ਲਿਆ। ਤੇ ਆਹ ਦੇਖੋ ਸਾਈਡ ਤੇ ਪੂਰੀ ਕੰਧ ਕਰੀ ਹੈਗੀ ਆ ਲੋਹੇ ਦੀ, ਬਲਗਣ ਕਰੀ ਆ। ਉਹ ਸਾਹਮਣੇ ਬਾਈ ਦੀ ਸਮਾਧ। ਮੂਸੇ ਵਾਲਾ ਪਿੰਡ ਆ ਇਹ ਬਾਈ ਦਾ। ਇਹ ਹੈਗਾ ਮਾਨਸਾ ਡਿਸਟ੍ਰਿਕਟ ਦੇ ਵਿੱਚ, ਮਾਨਸਾ ਡਿਸਟ੍ਰਿਕਟ ਲੱਗਦਾ ਇਹਨੂੰ। ਇਹ ਬਾਈ ਦੀ ਸਮਾਧ ਦੇਖੋ, ਬੁੱਤ ਲੱਗਿਆ ਹੈਗਾ ਬਾਈ ਦਾ। ਸ਼ਰਧਾਂਜਲੀ ਬਾਈ ਨੂੰ ਬਹੁਤ ਬਹੁਤ। ਦੋਸਤੋ ਤੁਸੀਂ ਵੀ ਦੇਖ ਦੇ ਦਿਓ ਬਾਈ ਨੂੰ ਸ਼ਰਧਾਂਜਲੀ ਦੇ ਦਿਓ। ਸਾਰੇ ਦੋਸਤ ਜਿਹੜੇ ਜਿਹੜੇ ਦੇਖ ਰਹੇ ਆ, ਜਿਹੜੇ ਜਿਹੜੇ ਪਹਿਲੀ ਵਾਰ ਚੈਨਲ ਨੂੰ ਦੇਖ ਰਹੇ ਆ, ਉਹ ਸਬਸਕ੍ਰਾਈਬ ਕਰ ਲਓ। ਤੇ ਇਹ ਬਾਈ ਦਾ ਪਿੰਡ ਸੀਗਾ ਜਿੱਥੇ ਆਪਾਂ ਆਏ, ਮੂਸੇ ਮੂਸਾ ਪਿੰਡ। ਤੇ ਇਹ ਸਿੱਧੂ ਮੂਸੇ ਵਾਲੇ ਦਾ ਇੱਕ ਆਹ ਬੁੱਤ ਹੈਗਾ ਤੇ ਇੱਕ ਉਹ ਸਾਹਮਣੇ।
ਜਦੋਂ ਤੁਸੀਂ ਆਓਗੇ ਨਾ ਬਾਈ ਦੇ ਪਿੰਡ, ਜ਼ਰੂਰ ਕਦੇ ਵੀ ਟਾਈਮ ਲੱਗਿਆ ਤਾਂ ਜ਼ਰੂਰ ਆਇਓ, ਬਾਈ ਦਾ ਘਰ ਦੇਖ ਕੇ ਜਾਇਓ ਤੇ ਬਾਈ ਦੀ ਸਮਾਧ ਤੇ ਆਇਓ। ਤੇ ਉੱਥੋਂ ਆਪਣੇ ਕੋਲੇ ਨਾ ਬੋਲਣ ਨੂੰ ਕੋਈ ਸ਼ਬਦ ਨਹੀਂ ਰਹਿੰਦੇ ਹੈਗੇ ਕਿ ਇੰਨਾ ਇੰਨੇ ਵਧੀਆ ਇਹ ਸਿੰਗਰ ਸੀਗਾ ਸਾਡਾ, ਜਿਹੜਾ ਪੂਰੇ ਪੰਜਾਬ ਕੀ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਸੀਗਾ। Punjabi ਦਾ ਨਾਂ ਇਹਨੇ ਪੂਰੇ ਵਰਲਡ ਦੇ ਵਿੱਚ ਕਰਿਆ, ਪਰ ਇਹਦੇ ਕੋਲ ਟਾਈਮ ਜਿਹੜਾ ਹੈਗਾ ਰੱਬ ਨੇ ਇਹਨੂੰ ਘੱਟ ਹੀ ਦਿੱਤਾ। ਇੱਧਰ ਦੇਖੋ, ਅਜੇ ਵੀ ਲੋਕ ਸ਼ਾਮ ਦਾ ਟਾਈਮ ਲੋਕ ਆਈ ਜਾਂਦੇ ਦੇਖਣਾ। ਦੇਖੋ ਤੇ ਉਹ ਸਾਹਮਣੇ ਬਾਜ਼ਾਰ, ਇਹ ਬਾਜ਼ਾਰ ਬਾਜ਼ਾਰ ਨਹੀਂ ਹੈਗਾ, ਇਹ ਤਾਂ ਬਾਅਦ ਚ ਬਣਿਆ। ਜਦੋਂ ਬਾਈ ਦੀ ਡੈਥ ਹੋਈ, ਸਿੱਧੂ ਮੂਸੇਵਾਲੇ ਦੀ ਡੈਥ ਹੋਈ, ਤਾਂ ਉਸ ਤੋਂ ਬਾਅਦ ਲੋਕਾਂ ਨੇ ਦੁਕਾਨਾਂ ਪਾਤੀਆਂ, ਕਿਉਂਕਿ ਮੇਲੇ ਵਾਂਗੂ ਤਾਂ ਡੇਲੀ ਲੱਗਿਆ ਰਹਿੰਦਾ, ਲੋਕ ਆਉਂਦੇ ਆ।
ਇੱਕ ਤਾਂ ਮੇਰੀ ਸਿੱਟਣਾ ਤੇ ਦੋਨਾਂ ਦੀ ਸਿੱਟਣਾ ਐ ਨਹੀਂ ਹੋਣਾ। ਲੈ ਚੱਲ ਬਾਈ, ਮੈਂ ਗਰਮ ਦੋਨਾਂ ਦੀ।
ਇਹ ਪਿਛਲੀ ਸਾਈਡ ਵੀ ਤੁਹਾਨੂੰ ਦਿਖਾ ਦਿੰਨਾ। ਪਿਛਲੀ ਸਾਈਡ ਤਾਂ ਅਜੇ ਆ ਸ਼ਾਇਦ ਕੰਸਟਰਕਸ਼ਨ ਆ ਕੁਛ ਚੱਲ ਰਹੀ ਹੈ ਆ, ਸ਼ਾਇਦ ਲੱਗੂਗੀ ਐਂਗਲ। ਤੇ ਪਿਛਲੀ ਸਾਈਡ ਆ ਦੇਖੋ, ਕੰਧ ਕਰੀ ਹੈਗੀ ਲੋਹੇ ਦੀ, ਤੇ ਉਸ ਤੋਂ ਅੱਗੇ ਖੇਤ ਆ ਪੂਰੇ, ਇਹ ਬਾਈ ਦੇ ਹੀ ਖੇਤ ਆ ਸਾਰੇ। ਇਹ ਸੀਗਾ ਦੋਸਤੋ ਅੱਜ ਦਾ vlog. ਇਹਦੇ ਵਿੱਚ ਆਪਾਂ ਮੂਸੇ ਵਾਲੇ ਦੇ ਪਿੰਡ ਆਏ ਸੀਗੇ, ਸਿੱਧੂ ਬਾਈ ਦੇ, ਤਾਂ ਤੁਹਾਨੂੰ ਉਹਨਾਂ ਦਾ ਘਰ, ਉਹਨਾਂ ਦੀ ਸਮਾਧ ਦਿਖਾਈ ਆ। ਤੇ ਜਿਹੜੇ ਜਿਹੜੇ ਦੋਸਤਾਂ ਨੇ ਇਹਨਾਂ ਦਾ ਘਰ ਨਹੀਂ ਸੀ ਦੇਖਿਆ ਹੈਗਾ, ਉਹ ਦੇਖ ਲਿਓ। ਤੇ ਮਿਲਦੇ ਆ ਅਗਲੀ ਵੀਡੀਓ 'ਚ। ਧੰਨਵਾਦ।